ਮੰਗ ਕਰਦੇ ਆਂ ਵੀ ਚੱਲ ਜਿੰਨਾ ਚਿਰ ਸਾਨੂੰ ਆਪ ਨੂੰ ਡਰ ਆ, ਭਾਵਾਂ ਦੀ ਕੋਈ ਦੋ ਚਾਰ ਦਿਨ, ਪੰਜ ਦਿਨ, ਦਸ ਦਿਨ, ਜਿੰਨਾ ਦਿਨ ਸਾਡਾ ਟਪਾ- ਟਾਈਮ ਟਪਾਉਣ ਦਾ ਹੱਕ ਆ, ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਮਾਨਸਾ ਨੂੰ ਬੇਨਤੀ ਕਰਦੇ ਹਾਂ ਤੇ ਏਡੀਜੀਪੀ ਸਾਹਿਬ ਸਿਕਿਉਰਿਟੀ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਡੀ ਅ, ਬੇਨਤੀ ਸੁਣੀ ਜਾਵੇ ਤੇ ਸਾਨੂੰ ਕੋਈ ਅ, ਪ੍ਰਸ਼ਾਸਨ ਮੰਨਿਓ ਪ੍ਰਸ਼ਾਸਨ ਸਾਥ ਦੇਵੇ, ਸਾਡਾ ਕੋਈ ਸਿਕਿਉਰਿਟੀ ਦਿੱਤੀ ਜਾਵੇ ਕਿਸੇ ਤਰ੍ਹਾਂ ਦਾ, ਜਿੰਨਾ ਚਿਰ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ। ਅਸੀਂ ਭਾਈ ਅੰਮ੍ਰਿਤਪਾਲ ਨੂੰ ਬੇਨਤੀ ਇਹ ਕਰਨਾ ਚਾਹੁੰਦੇ ਹਾਂ ਵੀ ਦੇਖ ਬਾਈ, ਅ, ਅਸੀਂ ਤੁਹਾਡੇ ਨਾਲ ਸਹਿਮਤ ਹਾਂ।
ਇੱਕ ਦੀਪਿਕਾ ਲੂਥਰਾ ਜਿਹੜੀ ਅੰਮ੍ਰਿਤਸਰ ਤੋਂ ਕੁੜੀ ਆ, ਉਹਨੇ ਇੱਕ ਗੁਹਾਰ ਵੀ ਲਾਈ ਆ ਪ੍ਰਸ਼ਾਸਨ ਮੂਹਰੇ ਕਿ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ। ਤੁਸੀਂ ਵੀ ਐਵੇਂ ਦਾ ਕੋਈ ਉਹ ਮੰਗਦੇ ਹੋ?
ਸਿਕਿਉਰਿਟੀ ਤਾਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਜਿਹੜੇ ਲੋਟ ਸਾਨੂੰ ਫੋਨ ਮੈਸੇਜ ਧਮਕੀਆਂ ਆਉਂਦੀਆਂ, ਚੱਲ ਆਪਾਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੇ, ਇਹ ਚੱਕਰਾਂ 'ਚ ਪੈਣਾ ਨਹੀਂ ਚਾਹੁੰਦੇ, ਕਿਉਂ ਵੀ ਇਹ ਚੱਕਰ ਜਿਹੜੇ ਥਾਣੇ ਕਚਹਿਰੀਆਂ ਦੇ ਕਦੇ ਸਿਰੇ ਨਹੀਂ ਚੜ੍ਹਦੇ ਤੇ ਨਾ ਹੀ ਆਮ ਬੰਦੇ ਦੀ ਕੋਈ ਇਹ ਮੰਗ ਪੂਰੀ ਹੋਵੇ ਜਾਂ ਮਾਨਤਾ ਹੋਵੇ। ਤਾਂ ਜਦੋਂ ਕੋਈ ਕਾਂਡ ਹੋ ਜਾਂਦਾ ਉਦੋਂ ਹੀ ਚੱਕਿਆ ਜਾਂਦਾ ਬੰਦਾ ਜਾਂ ਉਦੋਂ ਹੀ ਪਰਚੇ ਕੱਟੇ ਜਾਂਦੇ ਨੇ। ਮੰਗ ਤਾਂ ਹੈਗੀ ਪ੍ਰਸ਼ਾਸਨ ਤੋਂ, ਅਸੀਂ ਮੰਗ ਕਰਦੇ ਹਾਂ ਵੀ ਚੱਲ ਜਿੰਨਾ ਚਿਰ ਸਾਨੂੰ ਆਪ ਨੂੰ ਡਰ ਆ, ਭਾਵਾਂ ਦੀ ਕੋਈ ਦੋ ਚਾਰ ਦਿਨ, ਪੰਜ ਦਿਨ, ਦਸ ਦਿਨ, ਜਿੰਨਾ ਦਿਨ ਸਾਡਾ ਟਪਾ- ਟਾਈਮ ਟਪਾਉਣ ਦਾ ਹੱਕ ਆ, ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਮਾਨਸਾ ਨੂੰ ਬੇਨਤੀ ਕਰਦੇ ਹਾਂ ਤੇ ਏਡੀਜੀਪੀ ਸਾਹਿਬ ਸਿਕਿਉਰਿਟੀ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਡੀ ਅ, ਬੇਨਤੀ ਸੁਣੀ ਜਾਵੇ ਤੇ ਸਾਨੂੰ ਕੋਈ ਅ, ਪ੍ਰਸ਼ਾਸਨ ਮੰਨਿਓ ਪ੍ਰਸ਼ਾਸਨ ਸਾਥ ਦੇਵੇ, ਸਾਡਾ ਕੋਈ ਸਿਕਿਉਰਿਟੀ ਦਿੱਤੀ ਜਾਵੇ ਕਿਸੇ ਤਰ੍ਹਾਂ ਦਾ, ਜਿੰਨਾ ਚਿਰ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ।
ਤੇ ਜਿਵੇਂ ਉਹਨਾਂ ਨੇ ਆਖਿਆ ਵੀ ਇਹ ਸਾਰਾ ਕੁਝ ਕਲੋਜ਼ ਕਰੋ, ਤੁਸੀਂ ਵੀ ਕੋਈ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ mehron ਨੂੰ ਕੋਈ ਸ- ਬੇਨਤੀ ਕਰਨਾ ਚਾਹੁੰਦੇ ਹੋ?
ਅਸੀਂ ਭਾਈ ਅੰਮ੍ਰਿਤਪਾਲ ਨੂੰ ਬੇਨਤੀ ਇਹ ਕਰਨਾ ਚਾਹੁੰਦੇ ਹਾਂ ਵੀ ਦੇਖ ਬਾਈ, ਅ, ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਤੁਹਾਡੇ ਨਾਲ ਸਿੱਧੇ ਹਾਂ, ਅਸੀਂ ਕਬੂਲਨਾਮਾ ਵੀ ਕਰਦੇ ਹਾਂ, ਮਾਫੀਨਾਮਾ ਵੀ ਕਰਦੇ ਹਾਂ, ਪਰ ਵੀ ਗੱਲ ਇਹ ਆ ਤੁਹਾਡੀ ਆੜ 'ਚ ਕੋਈ ਹੋਰ ਬੰਦਾ ਦਾਅ ਲਾ ਜੇ ਤਾਂ ਸਾਨੂੰ ਵੀ ਜਾਂ ਸਮਾਜ ਨੂੰ ਵੀ ਇਹ ਲੱ- ਲੱਗੂ ਵੀ ਭਾਈ ਅੰਮ੍ਰਿਤਪਾਲ ਨੇ ਵਾਧਾ ਕਰਤਾ ਜਾਂ ਭਾਈ ਅੰਮ੍ਰਿਤਪਾਲ ਨੇ ਫਲਾਨਾ ਬੰਦਾ ਮਾਰਤਾ। ਜਦੋਂ ਅਸੀਂ ਕਬੂਲਨਾਮਾ ਕਰਦੇ ਹਾਂ, ਬਸ ਅਸੀਂ ਤਾਂ ਭਾਈ ਅੰਮ੍ਰਿਤਪਾਲ ਤੋਂ ਹੀ ਮੰਗ ਕਰਦੇ ਹਾਂ ਵੀ ਆਪਦੇ ਪੇਜ ਤੇ ਜਿਹੜੇ ਜਿਹੜੇ ਬੰਦੇ ਤੁਹਾਡੇ ਨਾਲ ਸਿੱਧੇ ਹੋਏ ਨੇ ਜਾਂ ਕਬੂਲਨਾਮੇ ਕਰੇ ਨੇ, ਉਹਨਾਂ ਬੰਦਿਆਂ ਦੀਆਂ ਚੱਕ ਕੇ ਸਾਡੀ ਹੋ ਗਈ, ਜਾਂ ਜਿਵੇਂ ਪਹਿਲਾਂ ਇੱਕ ਮੁੰਡਿਆਂ ਦੀ ਹੋਰ ਪਾਈ ਸੀ, ਉਹ ਚੱਕ ਕੇ ਆਪਦੇ ਪੇਜ ਤੇ ਵੀਡੀਓ ਪਾਉਣ ਜਾਂ ਬੋਲ ਕੇ ਕਹਿਣ ਵੀ ਆਹ ਬੰਦੇ ਠੀਕ ਆ ਭਾਈ, ਜੇ ਮੰਨਦੇ ਆ ਜਾਂ ਸਾਡੇ ਨਾਲ ਸਿੱਧੇ ਆ ਤਾਂ ਠੀਕ ਆ, ਸਾਡੇ ਵੱਲੋਂ ਓਕੇ ਆ ਕੰਮ, ਤਾਂ ਫਿਰ ਉਹ ਉਸ ਗੱਲ ਦੇ ਵਿੱਚ ਸਾਡਾ ਵੀ ਬਚਾਅ ਤੇ ਭਾਈ ਸਾਹਿਬ ਦਾ ਵੀ ਬਚਾਅ। ਇਹ ਗੱਲ ਬੇਨਤੀ ਅਸੀਂ ਕਰਦੇ ਹਾਂ ਵੀ ਕਰਨ ਆਪਣੇ ਪੇਜ ਤੇ ਪਾਉਣ।